ਅੱਜ ਸਰ ਸਾਡੇ ਜਿਹੜੇ ਪੰਜਾਬ ਸਰਕਾਰ ਦੀ ਇੱਕ ਯਾਤਰਾ ਹੈ ਉਹ ਅੱਜ ਮੰਗਲ ਤੋਂ ਔਰ ਸਾਡੇ ਜਿਹੜਾ ਅਨੰਦਪੁਰ ਸਾਹਿਬ ਦੀ ਕੌਨਸਟਿਟੂਐਂਸੀ ਹੈ ਉਹਦੇ ਵਿੱਚੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਲਗਭਗ 7-8 ਪਿੰਡਾਂ ਦੇ ਵਿੱਚੋਂ ਜਿਹੜੀ ਅਲੱਗ-ਅਲੱਗ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਖਾਚੂ ਸ਼ਾਮ ਯਾਤਰਾ ਵੀ ਜਾ ਰਹੇ ਨੇ ਇਹ ਸਾਡੇ ਇੱਥੋਂ ਚੌਥੀ ਯਾਤਰਾ ਜਿਹੜੀ ਹੈ ਉਹ ਜਾਰੀ ਹੈ ਲੋਕ ਬੜੇ ਖੁਸ਼ ਨੇ ਇਸ ਯਾਤਰਾ ਦੇ ਨਾਲ ਭਗਵੰਤ ਮਾਨ ਜੀ ਅਤੇ ਸਾਡੇ ਇਲਾਕੇ ਦੀ ਆਣ ਤੇ ਸ਼ਾਨ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਦੇ ਉਪਰਾਲਾ ਸਦਕਾ ਨੰਗਲ ਤੋਂ ਇਹ ਜਿਹੜੀ ਖਾਟੂ ਸ਼ਾਮ ਤੇ ਤੀਰਥ ਯਾਤਰਾ ਸੀਨੀਅਰ ਸਿਟੀਜ਼ਨ ਦੀ ਜਾਰੀ ਹੈ ਅੱਜ ਇਹ ਜਿਹੜੀ ਯਾਤਰਾ ਚੌਥੀ ਬੱਸ ਨੰਗਲ ਤੋਂ ਜਾ ਰਹੀ ਹੈ ਜਿਹਦੇ ਵਿੱਚ ਅੱਜ ਮੌਸਮ ਨੂੰ ਦੇਖਦੇ ਹੋਏ ਫਿਰ ਵੀ ਸਿਰਤਾਲੂ ਨੇ ਪੂਰੀ ছਾਇਆ ਹੁਣਾ ਚ ਤੇ ਟਾਈਮ ਤੋਂ ਪਹਿਲਾਂ ਪਹੁੰਚੇ ਹੋਏ ਸੀਗੇ ਤੇ ਵਧੀਆ ਉਪਰਾਲਾ ਜਿਹਦੇ ਵਿੱਚ ਲੋਕਾਂ ਨੂੰ ਦਰਸ਼ਨ ਹੋ ਜਾਂਦੇ ਨੇ ਅੱਜ ਸਰ ਸਾਡੇ ਜਿਹੜੀ ਪੰਜਾਬ ਸਰਕਾਰ ਦੀ ਇੱਕ ਯਾਤਰਾ ਹੈ ਉਹ ਅੱਜ ਨੰਗਲ ਤੋਂ ਔਰ ਸਾਡੇ ਜਿਹੜਾ ਅਨੰਦਪੁਰ ਸਾਹਿਬ ਦੀ ਕੌਨਸਟਿਟੂਐਂਸੀ ਹੈ ਉਹਦੇ ਵਿੱਚੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਲਗਭਗ 7-8 ਪਿੰਡਾਂ ਦੇ ਵਿੱਚੋਂ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਖਾਟੂ ਸ਼ਾਮ ਯਾਤਰਾ ਵੀ ਜਾ ਰਹੇ ਨੇ ਇਹ ਸਾਡੇ ਇੱਥੋਂ ਚੌਥੀ ਯਾਤਰਾ ਜਿਹੜੀ ਹੈ ਉਹ ਜਾ ਰਹੀ ਹੈ ਲੋਕ ਬੜੇ ਖੁਸ਼ ਨੇ ਇਸ ਯਾਤਰਾ ਦੇ ਨਾਲ ਪਰਮਾਤਮਾ ਦਾ ਨਾਮ ਵੀ ਲਿਆ ਹੋ ਜਾਂਦਾ ਧਾਰਮਿਕ ਵੀ ਚੀਜ਼ ਹੋ ਜਾਂਦੀ ਹੈ ਤੇ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ ਨਹੀਂ ਜਾ ਸਕਦੇ ਉਹਨਾਂ ਵਾਸਤੇ ਇੱਕ ਬੜਾ ਬਰਦਾਨ ਹੈ ਇਹ ਕਿੰਨੇ ਕਿ ਇਹਦੇ ਵਿੱਚ ਸਰ ਬਸ ਜਿਹੜੀ ਉਹ 43 ਸੀਟਾਂ ਦੀ ਹੁੰਦੀ ਹੈ ਇਸ ਕਰਕੇ 40 ਤੋਂ 43 ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਵਾਪਸੀ ਵੀ ਇਹਨਾਂ ਦਾ ਟੂਰ 3 ਦਿਨ ਦਾ ਹੁੰਦਾ ਹੈ ਠੀਕ ਹੈ ਜੀ ਤੇ ਰਸਤੇ ਵਿੱਚ ਇਹਨਾਂ ਨੂੰ ਸਾਰਾ ਕੁਝ ਖਾਣ ਪੀਣ ਦਾ ਰਹਿਣ ਦਾ ਸਾਰਾ ਪ੍ਰਬੰਧ ਹੈ ਔਰ ਬੜਾ ਅੱਛਾ ਲੋਕ ਇੰਜੋਏ ਕਰਦੇ ਜਿਹੜੀ ਫੀਡਬੈਕ ਹੈ ਉਹ ਲੋਕਾਂ ਦੀ ਬਹੁਤ ਅੱਛੀ ਹੈ ਜਦੋਂ ਬੱਸ ਵਾਪਸ ਆਂਦੀ ਹੈ ਤਾਂ ਸਾਡੇ ਕੋਲ ਸੈਂਕੜੇ ਲੋਕਾਂ ਦੇ ਟੈਲੀਫੋਨ ਫਿਰ ਸਾਡੀ ਵੀ ਅਗਲੀ ਜਿਹੜੀ ਹੈ ਸਾਡੀ ਵੀ ਬੱਸ ਤੁਸੀਂ ਬੁਕਿੰਗ ਰੱਖੋ ਤੇ ਪੰਜਾਬ ਸਰਕਾਰ ਦੀ ਮੈਂ ਤੁਹਾਨੂੰ ਤੁਹਾਡੀ ਮਾਦੀਮਿਕ ਗੱਲ ਦੱਸਣ ਜਿਹੜੀ ਹੁਣ ਸਰਖ ਸੁਰੱਖਿਆ ਫੋਰਸ ਦਾ ਜਿਹੜਾ ਸਿਸਟਮ ਚੱਲਿਆ ਹੈ ਉਹਦੇ ਵਿੱਚ ਲਗਭਗ ਪੰਜਾਬ ਦੇ ਵਿੱਚ ਸਾਡੀਆਂ 144 ਜਿਹੜੀਆਂ ਗੱਡੀਆਂ ਹੋਣਗੀਆਂ ਉਹਨਾਂ ਗੱਡੀਆਂ ਦੇ ਵਿੱਚ ਫਰਸਟ ایڈ ਕਿਟਾਂ ਹੋਣਗੀਆਂ ਉਹਦੇ ਨਾਲ ਗੈਸ ਕਟਰ ਵਗੈਰਾ ਸਾਰਾ ਕੁਝ ਉਹਦੇ ਵਿੱਚ ਹੈਗਾ 5000 ਸਾਡਾ EMPLOYEES ਹੈ ਹਰ 30 ਕਿਲੋਮੀਟਰ ਦੇ ਉੱਪਰ ਸਾਡੀ ਜਿਹੜੀ ਇੱਕ ਹੈ ਉਹ ਜਿਹੜੀ ਸਰਖ ਸੁਰੱਖਿਆ ਫੋਰਸ ਮਿਲੇਗੀ ਉਹਦੇ ਨਾਲ ਜਿਹੜੇ ਲੋਕਾਂ ਦੇ ਐਕਸੀਡੈਂਟ ਹੋਣ ਦੇ ਵੇਲੇ ਨੂੰ ਫਰਸਟ ایڈ ਨਹੀਂ ਮਿਲਦੀ ਸੀ ਜਿਨ੍ਹਾਂ ਦੀ ਸੜਕ ਦੇ ਵਿੱਚ ਹੀ ਡੈਥ ਹੋ ਜਾਂਦੀ ਸੀ ਉਹਨਾਂ ਲੋਕਾਂ ਵਾਸਤੇ ਇੱਕ ਸਾਡੀ ਵੱਡੀ ਵਰਦਾਨ ਸਾਹਬਤ ਹੋਇਆ ਪੰਜਾਬ ਸਰਕਾਰ ਦਾ ਜਿਹੜਾ ਕੰਮ 26 ਜਨਵਰੀ ਤੋਂ ਸ਼ੁਰੂ ਹੋਇਆ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸਟੇਟ ਵਿੱਚ ਨਹੀਂ ਹੋਇਆ ਜਿਵੇਂ ਲੋਕ ਬਾਹਰ ਦੀਆਂ ਗੱਲਾਂ ਕਰਦੇ ਸੀ ਕਿ ਕੋਈ ਵੀ ਐਕਸੀਡੈਂਟ ਹੋ ਦਾ ਨਾਲ ਦੀ ਨਾਲ ਉੱਥੇ ਸਾਡੀ ਫੋਰਸ ਪਹੁੰਚ ਜਾਂਦੀ ਸੀ ਮੈਡੀਕਲ ਸਹਾਇਤਾ ਪਹੁੰਚ ਜਾਂਦੀ ਸੀ ਦੀ ਪੰਜਾਬ ਸਰਕਾਰ ਦੇ ਇੱਕ ਬਹੁਤ ਵੱਡਾ ਇੱਕ ਕੰਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਰਹਾਦੀ ਗੱਲ ਮਿਲੇਗੀ ਐਵੇਂ ਸਰਕਾਰ ਦੀਆਂ ਉਪਰਬਧੀਆਂ ਬਹੁਤ ਨੇ ਕਦੇ ਵਕਤ ਮਿਲੇਗਾ ਤਾਂ ਸਮਝਾਵਾਂਗੇ ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਸਾਰੀ ਟੀਮ ਦਾ ਸਾਡੇ ਵਿੱਚ ਚੋਪੜਾ ਜੀ ਆਏ ਨੇ ਸਾਡੇ ਵਿੱਚ ਸਾਡੇ ਇੱਥੋਂ ਦੇ ਕੇਰ ਸਿੰਘ ਜਿਹੜੇ ਸਾਡੇ ਬਲੌਕ ਪ੍ਰਧਾਨ ਨੇ ਬਰਮਾ ਜੀ ਸਾਡੇ ਬਲੌਕ ਪ੍ਰਧਾਨ ਵੱਡੀ ਗੁੰਣਤੀ ਦੇ ਵਿੱਚ ਸਾਡੀ ਕਮੇਟੀ ਦੇ ਸਾਡੇ ਤਹਿਸੀਲਦਾਰ ਸਾਹਿਬ ਜਿਹੜੇ ਮੈਂ ਤਾਂ ਤਹਿਸੀਲਦਾਰ ਸਾਹਿਬ ਦੀ ਇਸ ਕਰਕੇ ਪ੍ਰੇਜ਼ ਕਰਦਾ ਕਿ ਇਹ ਸਾਰੇ ਐਨਰਜੇਮੇ ਦੇ ਵਿੱਚ ਸਵੇਰੇ अर्ਲੀ ਇਨ ਦਾ ਮਾਰਨਿੰਗ 5:30 ਵਜੇ ਇੱਥੇ ਪਹੁੰਚ ਗਏ ਤਾਂ ਜੋ ਜਿਹੜੀ ਪੰਜਾਬ ਸਰਕਾਰ ਦੇ ਕੰਮ ਦਿੱਤੇ ਹੋਏ ਉਹ ਸਿਰੇ ਚੜ੍ਹ ਸਕਣ ਧੰਨਵਾਦ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ ਇਹ ਬਹੁਤ ਵੱਡਾ ਕੰਮ ਹੈ ਹਰਜੋਤ ਸਿੰਘ ਬੈਂਸ ਜੀ ਪੂਰੀ ਨਿਗਰਾਨੀ ਰੱਖਦੇ ਨੇ ਹਰ ਸਮੇਂ ਉਹ ਪੁੱਛਦੇ ਨੇ ਕਿ ਕਿਹੜੇ ਕਿਹੜੇ ਪਿੰਡ ਦੇ ਲੋਕ ਰਹਿ ਗਏ ਕਿਹੜੇ ਕਿਹੜੇ ਚੱਲ ਗਏ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਸਾਰਾ ਕੰਮ ਹੁੰਦਾ ਸੋ ਧੰਨਵਾਦ ਬੈਂਸ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਇਹ ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਅਤੇ ਸਾਡੇ ਇਲਾਕੇ ਦੀ ਆਣ ਤੇ ਸ਼ਾਨ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਦੇ ਉਪਰਾਲਾ ਸਦਕਾ ਨੰਗਲ ਤੋਂ ਇਹ ਜਿਹੜੀ ਖਾਟੂ ਸ਼ਾਮ ਤੇ ਤੀਰਥ ਯਾਤਰਾ ਸੀਨੀਅਰ ਸਿਟੀਜ਼ਨ ਦੀ ਜਾ ਰਹੀ ਹੈ ਇਹਦੇ ਵਿੱਚ ਵਰਖਾ ਹੋਣ ਦੇ ਬਾਵਜੂਦ ਵੀ ਸਾਰੇ ਜਿੰਨੇ ਯਾਤਰੀ ਹੈਗੇ ਬੜੇ ਹੀ ਉਤਸ਼ਾਹ ਨਾਲ ਉਸ ਧਾਰਮਿਕ ਥਾਂ ਤੇ ਜਾ ਰਹੇ ਨੇ ਜਿਹੜਾ ਕਾਲ ਯੁਗ ਦੇ ਵਿੱਚ ਅਵਤਾਰ ਲੈ ਕੇ ਅੱਜ ਜਗਾ ਜਗਾ ਜਿੱਦੀ ਪੂਜਾ ਵੀ ਹੋ ਰਹੀ ਹੈ ਤੇ ਮੰਦਰ ਬਣ ਗਏ ਇੱਥੇ ਆਲੇ ਦੁਆਲੇ 15 ਘਟੋ ਘਟ ਤੇ ਇੱਕ ਬਹੁਤ ਹੀ ਵੱਡਾ ਮੰਦਿਰ ਡੂਕਲੀ ਬਾਲਕ੍ਰੂਪੀ ਮੰਦਿਰ ਦੇ ਵਿੱਚ ਬਣਨ ਜਾ ਰਿਹਾ ਹੈ ਤੇ ਨਾਲ ਆਡਾ ਮਾਰਕੀਟ ਜਿਹੜਾ ਕਈ ਮਹੀਨੇ ਤੋਂ ਚੱਲਿਆ ਹੈਗਾ ਉਹ ਵੀ ਖਾਟੂ ਸ਼ਾਮ ਦੇ ਨਾਲ-ਨਾਲ ਚੱਲਦਾ ਹੈਗਾ ਮੈਂ ਪੰਜਾਬ ਸਰਕਾਰ ਖਾਸ ਕਰਕੇ ਹਰਜੋਤ ਸਿੰਘ ਬੈਂਸ ਤੇ ਸਾਡੇ ਡਾਕਟਰ ਸੰਜੀਪ ਜੀ ਸਤੀਸ਼ ਚੋਪੜਾ ਜੀ ਮੁਕੇਸ਼ ਜੀ ਕੇਰ ਸਿੰਘ ਮੇਰੇ ਕੇਦਾਰ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਆਰ ਰਸ਼ਪਾਲ ਸਿੰਘ ਰਾਣਾ ਐਕਸ ਪ੍ਰਿੰਸੀਪਲ ਰਿਟਾਇਰ ਪ੍ਰਿੰਸੀਪਲ ਨੰਗਲ ਦਾ ਸਮਾਜ ਸੇਵੀ ਧੰਨਵਾਦ ਜੀ ਅੱਜ ਇਹ ਜਿਹੜੀ ਯਾਤਰਾ ਚੌਥੀ ਵਾਰ ਨੰਗਲ ਤੋਂ ਜਾ ਰਹੀ ਹੈ ਜਿਹਦੇ ਵਿੱਚ ਅੱਜ ਮੌਸਮ ਨੂੰ ਦੇਖਦੇ ਹੋਏ ਫਿਰ ਵੀ ਇਹ ਸ਼ਰਦਾਲੂਆਂ ਨੇ ਪੂਰੀ ਉਤਸ਼ਾਹ ਨਾਲ ਤੇ ਟਾਈਮ ਤੋਂ ਪਹਿਲਾਂ ਪਹੁੰਚੇ ਹੋਏ ਸੀਗੇ ਤੇ ਵਧੀਆ ਉਪਰਾਲਾ ਜਿਹਦੇ ਵਿੱਚ ਲੋਕਾਂ ਨੂੰ ਦਰਸ਼ਨ ਹੋ ਜਾਂਦੇ ਨੇ ਤੇ ਦੋਕਾਂ ਚ ਬੜਾ ਇਸਟੇਜ ਦਾ ਉਤਸ਼ਾਹ ਤੇ ਪੰਜਾਬ ਸਰਕਾਰ ਦੀ ਜਿਹੜੀ ਇਹ ਸਕੀਮ ਹੈ ਉਹਨੂੰ ਸਿਰੇ ਚੜ੍ਹਨ ਲਈ ਅਸੀਂ ਵੀ ਟਾਈਮ ਸਿਰ ਪਹੁੰਚ ਕੇ ਜੋ ਸਾਡੇ ਵੱਲੋਂ ਪ੍ਰਬੰਧ ਸਾਡੀ ਡਿਊਟੀ ਲਈ ਗਈ ਹੈ ਉਹ ਪੂਰੇ ਕਰਨ ਦੀ ਟ੍ਰੈਲਾ ਕੀਤਾ ਜਾ ਰਿਹਾ ਹੈ